ਸਤਿ ਸ਼੍ਰੀ ਅਕਾਲ ਦੋਸਤੋ, Public Samana news ਦੇਖ ਰਹੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ। ਸੋ ਨਵੀਂ ਅਪਡੇਟ ਲੈ ਕੇ ਹਾਜ਼ਰ ਹੋਇਆ ਸਮਾਣਾ ਦੇ ਸਹਿਜਪੂਰਾ ਰੋਡ ਦੇ ਉੱਪਰ, ਕਿਉਂਕਿ ਜੇ ਗੱਲ ਕਰੀਏ ਤਾਂ ਸਰਕਾਰਾਂ ਦੇ ਵੱਲੋਂ ਵਾਅਦੇ ਕੀਤੇ ਜਾਂਦੇ ਨੇ ਕਿ ਜਿਹੜੀ ਹੈ ਸੜਕਾਂ ਦੀ ਨੁਹਾਰ ਬਦਲੀ ਜਾਣੀ ਹੈ, ਪਰ ਲਗਾਤਾਰ ਜਿਹੜੇ ਸਮਾਣਾ ਦੇ ਸਹਿਜਪੂਰਾ ਰੋਡ ਦੀਆਂ ਸੜਕਾਂ ਨੇ, ਉਹਨਾਂ ਦੇ ਹਾਲਾਤ ਇੰਨੇ ਕੁ ਤਰਸਯੋਗ ਬਣ ਚੁੱਕੇ ਨੇ। ਸੋ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਜਿਹੜਾ 2-2 ਫੁੱਟ ਤੋਂ ਜਿਹੜਾ ਪਾਣੀ ਉੱਪਰ ਆ ਚੁੱਕਿਆ ਤੇ ਲਗਾਤਾਰ ਇਸ ਸੜਕ ਦੇ ਇੰਨੇ ਕੁ ਮਾੜੇ ਹਾਲਾਤ ਨੇ ਤੇ ਲਗਾਤਾਰ ਜਿਹੜੇ ਇਸ ਰੋਡ ਦੇ ਉੱਪਰ ਦੱਸਿਆ ਜਾ ਰਿਹਾ ਕਿ ਇੰਨੀ ਕੁ ਇੰਡਸਟਰੀ ਹੈ ਤੇ ਇੰਨੀਆਂ ਕੁ ਫੈਕਟਰੀਆਂ ਨੇ ਔਰ ਇੰਨੇ ਕੁ ਸੈਲਰ ਨੇ ਤੇ ਲੋਕਾਂ ਦਾ ਇੰਨਾ ਕੁ ਆਣਾ ਜਾਣਾ ਜਿਹੜਾ ਹੈ ਔਖਾ ਹੋ ਚੁੱਕਿਆ ਹੈ। ਤੇ ਲਗਾਤਾਰ ਤਸਵੀਰਾਂ ਨਿਕਲ ਕੇ ਸਾਹਮਣੇ ਆ ਰਹੀਆਂ, ਲੋਕਾਂ ਦੇ ਵਿੱਚ ਇੰਨੀ ਕੁ ਹਰਿਆਸ਼ਮੈਂਟ ਪਾਈ ਜਾਂਦੀ ਹੈ ਕਿ ਸਰਕਾਰਾਂ ਦੇ ਵੱਲੋਂ ਲਗਾਤਾਰ ਜਿਹੜਾ ਹੈ ਵਾਅਦੇ ਤਾਂ ਕੀਤੇ ਜਾਂਦੇ ਨੇ, ਪਰ ਵਾਅਦੇ ਜਿਹੜੇ ਨੇ ਕਿਤੇ ਨਾ ਕਿਤੇ ਉਹ ਇਹਨਾਂ ਦੀ ਫੂਕ ਨਿਕਲਦੀ ਨਜ਼ਰ ਆ ਰਹੀ ਹੈ। ਸੋ ਲਗਾਤਾਰ ਜਿਹੜੀਆਂ ਤਸਵੀਰਾਂ ਨੇ ਤਾਂ ਦੇਖ ਸਕਦੇ ਹੋ ਕਿ ਲੋਕਾਂ ਦੇ ਵੱਲੋਂ ਕਿਸ ਤਰੀਕੇ ਨਾਲ ਆਪਣੇ ਵਹੀਕਲ ਨੂੰ ਬਚਾ ਬਚਾ ਕੇ ਉਰਾ ਪਰਾਂ ਤੋਂ ਕੱਢਿਆ ਜਾਂਦਾ ਹੈ, ਪਰ ਇੰਨੇ ਕੁ ਜਿਹੜੇ ਹਾਲਾਤ ਤਰਸਯੋਗ ਬਣ ਚੁੱਕੇ ਨੇ। ਪਰ ਸੀਐਮ ਭਗਵੰਤ ਸਿੰਘ ਮਾਨ ਦੇ ਵੱਲੋਂ ਤਾਂ ਲਗਾਤਾਰ ਕਿਹਾ ਜਾਂਦਾ ਕਿ ਪੰਜਾਬ ਦੀਆਂ ਜਿਹੜੀਆਂ ਸੜਕਾਂ ਨੇ ਉਹਨਾਂ ਨੂੰ ਜਿਹੜੀ ਨਜ਼ਰ ਨਹੀਂ ਲੱਗ ਸਕਦੀ, ਕਿਉਂਕਿ ਨਜ਼ਰਾਂ ਤਾਂ ਸਰੇਆਮ ਦਿਖਦੀਆਂ ਉਰੇ ਨਜ਼ਰ ਆ ਰਹੀਆਂ ਨੇ। ਇਸ ਰੋਡ ਦੇ ਇੰਨੇ ਕੁ ਭੈੜੇ ਹਾਲਾਤ ਬਣ ਚੁੱਕੇ ਨੇ ਤੇ ਲੋਕ ਜਿਹੜੇ ਨੇ ਦਰ-ਦਰ ਦੀਆਂ ਠੋਕਰਾਂ ਖਾ ਰਹੇ ਨੇ। ਲੋਕਾਂ ਦੇ ਵੱਲੋਂ ਦੱਸਿਆ ਜਾ ਰਿਹਾ ਕਿ ਅਸੀਂ ਲਗਾਤਾਰ ਜਿਹੜੀ ਹੈ ਨਗਰ ਨਿਗਮ ਨੂੰ ਵੀ ਕਹਿ ਕੂ ਕੇ ਥੱਕ ਚੁੱਕੇ ਹਾਂ ਤੇ PWD ਦੇ ਮਹਿਕਮੇ ਨੂੰ ਵੀ ਕਹਿ ਕੇ ਥੱਕ ਚੁੱਕੇ ਹਾਂ। ਸੋ ਇਸ ਸੜਕ ਦੇ ਸਾਰੇ ਇਹੀ ਹਾਲਾਤ ਨੇ। ਸੋ ਦੇਖ ਸਕਦੇ ਹੋ ਸਾਡੇ ਕੈਮਰਾਮੈਨ ਦੇ ਵੱਲੋਂ ਲਗਾਤਾਰ ਪੂਰੀ ਕੋਸ਼ਿਸ਼ਾਂ ਕਰਕੇ ਤਸਵੀਰਾਂ ਦਿਖਾਈਆਂ ਜਾ ਰਹੀਆਂ ਨੇ ਕਿ ਇਸ ਰੋਡ ਦੇ ਕਿੰਨੇ ਕੁ ਭੈੜੇ ਜਿਹੜੇ ਹਾਲਾਤ ਨੇ ਬਣਦੇ ਨਜ਼ਰ ਆ ਰਹੇ ਨੇ। ਉਰੇ ਰਾਹਗੀਰ ਜਿਹੜੇ ਲੋਕ ਨੇ ਲੰਘਦੇ ਨੇ, ਉਹਨਾਂ ਨਾਲ ਗੱਲਬਾਤ ਕਰਾਂਗੇ ਕਿ ਕਿੰਨੇ ਕੁ ਟਾਈਮ ਤੋਂ ਇਹ ਜਿਹੜੀ ਸੜਕ ਟੁੱਟੀ ਹੋਈ ਹੈ ਔਰ ਕਿੰਨਾ ਕੁ ਉਹਨਾਂ ਨੂੰ ਬਚ ਬਚਾ ਕੇ ਉਰੋਂ ਲੰਘਣਾ ਆਉਣਾ ਪੈਂਦਾ ਹੈ। ਲਗਾਤਾਰ ਤਸਵੀਰਾਂ ਨਿਕਲ ਕੇ ਆ ਰਹੀਆਂ ਨੇ ਸਮਾਣਾ ਦੇ ਸਹਿਜਪੂਰਾ ਰੋਡ ਦੀਆਂ। ਸੋ ਦੇਖ ਸਕਦੇ ਹੋ ਇੱਕ ਆਦਮੀ ਦੇ ਵੱਲੋਂ ਵਹੀਕਲ ਦੇ ਉੱਤੇ ਪਰਿਵਾਰ ਦੇ ਨਾਲ ਸਫ਼ਰ ਕਰਿਆ ਜਾ ਰਿਹਾ ਔਰ ਬਚ ਬਚਾ ਕੇ ਇਸ ਰੋਡ ਦੇ ਉੱਤੋਂ ਸਫ਼ਰ ਤੈਅ ਕੀਤਾ ਜਾਂਦਾ ਹੈ। ਪਰ ਕਿਤੇ ਨਾ ਕਿਤੇ ਸਰਕਾਰਾਂ ਨੂੰ ਇਸ ਚੀਜ਼ ਦਾ ਜ਼ਰੂਰ ਸੋਚਣਾ ਚਾਹੀਦਾ ਕਿ ਜਿਹੜੇ ਅੱਗੇ 27 ਦੇ ਇਲੈਕਸ਼ਨ ਵੀ ਨੇ, ਜੇ ਇਸ ਤਰੀਕੇ ਨਾਲ ਲੋਕਾਂ ਦੇ ਵਿਕਾਸ ਸਾਹਮਣੇ ਆਣਗੇ ਤਾਂ ਆਉਣ ਵਾਲਾ ਟਾਈਮ ਜਿਹੜਾ ਹੈ ਆਮ ਆਦਮੀ ਪਾਰਟੀ ਲਈ ਔਖਾ ਵੀ ਹੋ ਸਕਦਾ ਹੈ। ਪਰ ਗੱਲ ਕਰੀਏ ਤਾਂ ਲਗਾਤਾਰ ਲੋਕਾਂ ਦੇ ਵੱਲੋਂ ਸਰਕਾਰ ਨੂੰ ਕੋਸਿਆ ਜਾ ਰਿਹਾ ਹੈ ਕਿ ਇਹ ਜਿਹੜੀ ਸੜਕ ਹੈ ਇਹਨੂੰ ਬਣਾ ਦਿੱਤਾ ਜਾਵੇ, ਪਰ ਫਿਲਹਾਲ ਜਿਹੜੀ ਹੈ ਸਰਕਾਰ ਦੇ ਸਿਰ ਦੇ ਉੱਪਰ ਜਿਹੜੀ ਕੋਈ ਵੀ ਜੂੰ ਖਿਸਕਦੀ ਨਜ਼ਰ ਨਹੀਂ ਆ ਰਹੀ। ਸੋ ਗੱਲਬਾਤ ਕਰਦੇ ਹਾਂ ਰਾਹਗੀਰਾਂ ਨਾਲ। ਲਗਾਤਾਰ ਜਿਹੜੀਆਂ ਤਸਵੀਰਾਂ ਇੱਕ ਵਾਰ ਤੋਂ ਫਿਰ ਦੇਖ ਸਕਦੇ ਹੋ ਕਿ ਜਿਹੜੇ ਇੰਨੇ ਕੁ ਭੈੜੇ ਹਾਲਾਤ ਸੜਕ ਦੇ ਬਣ ਚੁੱਕੇ ਨੇ। ਬਾਈ ਜੀ, ਕਿੰਨਾ ਕੁ ਟਾਈਮ ਹੋ ਗਿਆ ਤੁਸੀਂ ਇਹ ਸੜਕ ਤੋਂ ਲੰਘਦੇ ਆਉਂਦੇ ਹੋ?
ਵੀਰੇ, 10-12 ਸਾਲ ਹੋ ਗਏ।
10-12 ਸਾਲ ਹੋ ਚੁੱਕੇ ਨੇ ਤੁਹਾਨੂੰ। ਇਹ 10-12 ਸਾਲ ਤੋਂ ਇਹ ਹਾਲਾਤ ਨੇ ਕੀ?
ਬਿਲਕੁਲ।
ਅੱਛਾ, ਤੇ ਕੀ ਮੰਗ ਕਰਨਾ ਚਾਹੁੰਦੇ ਹੋ? ਕਿੰਨੀ ਕੁ ਤੁਹਾਨੂੰ ਦਿੱਕਤਾਂ ਦਾ ਉਰੇ ਸਾਹਮਣਾ ਕਰਨਾ ਪੈਂਦਾ ਹੈ?
ਵੀਰੇ ਦੇਖੋ, ਵਜਨ ਵਾਲਾ ਮੋਟਰਸਾਈਕਲ ਹੈ, ਕਈ ਵਾਰ ਤਾਂ ਸੱਟ ਵੀ ਲੱਗੀ ਹੈ, ਥੋੜ੍ਹੇ ਹਫ਼ਤਾ ਵੀ ਹੋਇਆ। ਪਹਿਲਾਂ ਡਿੱਗੇ, ਨਾਲੇ ਦੁੱਧ ਡੁੱਲ੍ਹਿਆ ਮੇਰਾ, ਨਾਲੇ ਬਹੁਤ ਨੁਕਸਾਨ ਹੁੰਦਾ ਮੰਨ ਕੇ ਚੱਲੋ ਵੀ। ਹਾਂਜੀ ਹਾਂ।
ਸੋ ਦੇਖ ਸਕਦੇ ਹੋ, ਕਿਹਾ ਜਾ ਰਿਹਾ ਕਿ ਮੈਂ ਸਵੇਰਾ ਜਿਹੜੇ ਨਿਰਣੇ ਟਾਈਮ ਜਿਹੜਾ ਦੁੱਧ ਪਾਣ ਦੇ ਲਈ ਇਸ ਸੜਕ ਤੋਂ ਆਪਣਾ ਸਫ਼ਰ ਤੈਅ ਕਰਦਾ ਤੇ ਜਦੋਂ ਵਾਪਸੀ ਆਨਾ ਤਾਂ ਮੈਂ ਇੱਕ ਦੋ ਵਾਰ ਇਸ ਰੋਡ ਤੇ ਉੱਤੋਂ ਡਿੱਗਿਆ ਵੀ ਹਾਂ, ਤਾਂ ਮੇਰਾ ਜਿਹੜਾ ਦੁੱਧ ਵੀ ਹੈ ਕਾਫੀ ਗਿਣਤੀ ਦੇ ਵਿੱਚ ਡੁੱਲਿਆ ਤੇ ਉਸ ਦਾ ਜਿਹੜਾ ਨੁਕਸਾਨ ਵੀ ਹੋਇਆ। ਪਰ ਲੋਕਾਂ ਦੇ ਵੱਲੋਂ ਕਿਤੇ ਨਾ ਕਿਤੇ ਸਰਕਾਰ ਨੂੰ ਲਗਾਤਾਰ ਕੋਸਿਆ ਜਾ ਰਿਹਾ ਕਿ ਇਹ ਸੜਕ ਨੂੰ ਜਿਹੜਾ ਬਣਾ ਦਿੱਤਾ ਜਾਵੇ। ਫਿਲਹਾਲ ਜਿਹੜੇ ਹੋਰ ਵੀ ਉਰੇ ਰਾਹਗੀਰ ਨੇ, ਉਹਨਾਂ ਨਾਲ ਗੱਲਬਾਤ ਕਰਾਂਗੇ। ਜੋ ਇੱਕ ਵਾਰ ਫਿਰ ਤੋਂ ਦੁਬਾਰਾ ਜਿਹੜੇ ਤਸਵੀਰਾਂ ਦਿਖਾ ਦਿੱਤੀਆਂ ਨੇ, ਇੰਨੇ ਕੁ ਭੈੜੇ ਜਿਹੜੇ ਹਾਲਾਤ ਨੇ ਸੜਕ ਦੇ ਬਣਦੇ ਨਜ਼ਰ ਆਏ ਨੇ। ਸੋ ਦੇਖ ਸਕਦੇ ਹੋ ਸਾਹਮਣੇ ਜਿਹੜਾ ਟਰਾਲਾ ਹੈ, ਉਹ ਦੇਖੋ ਕਿੰਨੀ ਕੁ ਮੁਸ਼ਕਲ ਦੇ ਵਿੱਚੋਂ ਨਿਕਲ ਕੇ ਸਾਹਮਣੇ ਆ ਰਿਹਾ। ਉਸ ਨੂੰ ਕਦੀ ਇਸ ਪਾਸੇ ਕਰਿਆ ਜਾ ਰਿਹਾ, ਕਦੀ ਦੂਸਰੇ ਪਾਸੇ ਕਰਿਆ ਜਾ ਰਿਹਾ। ਸੋ ਇੱਕ ਵਾਰ ਕਹੂੰਗਾ ਜਿਹੜਾ ਨਜ਼ਦੀਕ ਜਾ ਕੇ ਦਿਖਾ ਦਿੱਤਾ ਜਾਵੇ, ਕਿਉਂ ਇਹ ਟਰਾਲੇ ਦੀ ਤਸਵੀਰਾਂ ਤੋਂ ਸਾਫ਼ ਜ਼ਾਹਿਰ ਹੁੰਦਾ ਹੈ ਕਿ ਇਹ ਸੜਕ ਦੇ ਕਿੰਨੇ ਕੁ ਭੈੜੇ ਜਿਹੜੇ ਹਾਲਾਤ ਨੇ ਬਣਦੇ ਜਾ ਰਹੇ ਨੇ। ਸੋ ਤੁਹਾਨੂੰ ਦੇਖ ਸਕਦੇ ਹੋ ਉਧਰੋਂ ਵੀ ਕਿਵੇਂ ਬਚਾ ਬਚੂ ਕੇ ਟਰਾਲਾ ਜਿਹੜਾ ਆ ਰਿਹਾ ਤੇ ਉਰੇ ਜਿਹੜਾ ਇਸ ਟਰਾਲੇ ਨੇ ਇਸ ਪਾਣੀ ਦੇ ਵਿੱਚੋਂ ਲੰਘਣਾ ਤੇ 2 ਦਿਨ ਹੋ ਚੁੱਕੇ ਨੇ ਇੱਥੇ ਜਿਹੜਾ ਪਾਣੀ ਇੰਨਾ ਇੰਨਾ ਕੁ ਖੜਾ ਹੈ, ਹਲੇ ਤੱਕ ਜਿਹੜਾ ਕੋਈ ਪਾਣੀ ਦੀ ਜਿਹੜੀ ਨਿਕਾਸੀ ਦਾ ਇਸ ਰੋਡ ਤੇ ਨਾ ਤਾਂ ਕੋਈ ਪ੍ਰਬੰਧ ਦਿਖਿਆ ਤੇ ਨਾ ਹੀ ਕੋਈ ਜਿਹੜਾ ਸਿਸਟਮ ਸਾਹਮਣੇ ਨਜ਼ਰ ਆਇਆ। ਸੋ ਲਗਾਤਾਰ ਤਸਵੀਰਾਂ ਦੇਖ ਸਕਦੇ ਹੋ ਸਹਿਜਪੁਰਾ ਰੋਡ ਦੀਆਂ ਸੜਕਾਂ ਦੀਆਂ। ਸੋ ਤਸਵੀਰਾਂ ਦੇਖ ਸਕਦੇ ਹੋ, ਜਿਹੜੇ ਪਿੰਡ ਦੇ ਲੋਕ ਨੇ ਉਹਨਾਂ ਦੇ ਵੱਲੋਂ ਇਸ ਸੜਕ ਦੇ ਉੱਪਰ ਮਲਬਾ ਪਾਇਆ ਗਿਆ ਕਿ ਤਾਂ ਕਿ ਜਿਹੜੇ ਲੋਕ ਨੇ ਇਸ ਸੜਕ ਦੇ ਵਿੱਚ ਨਾ ਧਸਣ। ਦੱਸਿਆ ਜਾ ਰਿਹਾ ਕਿ ਪਰਸੋਂ ਚੌਥੇ ਇੱਕ ਗੱਡੀ ਧੱਸ ਗਈ ਸੀ, ਜਿਸ ਨੂੰ ਬੜੀ ਬੁਰੀ ਤਰ੍ਹਾਂ ਕੱਢਿਆ ਗਿਆ। ਸੋ ਦੇਖ ਸਕਦੇ ਹੋ ਪਿੰਡ ਦੇ ਲੋਕਾਂ ਦੇ ਵੱਲੋਂ ਊਰਾ ਪਰਾਂ ਤੋਂ ਲਿਆ ਕੇ ਜਿਹੜਾ ਮਲਬਾ ਪਾਇਆ ਗਿਆ ਹੈ ਤਾਂ ਕਿ ਲੋਕਾਂ ਦਾ ਜਿਹੜਾ ਨੁਕਸਾਨ ਹੈ ਨਾ ਹੋ ਸਕੇ। ਪਰ ਜਿਹੜੇ ਸਰਕਾਰਾਂ ਨੇ ਫਿਲਹਾਲ ਹਾਲੇ ਤੱਕ ਜਿਹੜੀਆਂ ਸੁੱਤੀਆਂ ਦਿਖਾਈ ਦੇ ਰਹੀਆਂ ਨੇ। ਕਹਿੰਦੇ ਨੇ, ਵਾਹ ਨੀ ਸਰਕਾਰੇ ਤੇਰੇ ਵੀ ਵੰਗ ਨਿਆਰੇ। ਬਾਈ ਜੀ, ਤੁਹਾਡਾ ਕੀ ਨਾਮ ਹੈ?
ਮੇਰਾ ਨਾਮ ਜਗਜੀਤ ਸਿੰਘ ਹੈ ਜੀ।
ਅੱਛਾ, ਕਿੰਨੇ ਕੁ ਟਾਈਮ ਹੋ ਗਿਆ ਤੁਹਾਨੂੰ ਇਸ ਰੋਡ ਦੇ ਉੱਤੇ ਸਿਕਿਉਰਿਟੀ ਕਰਦੇ ਨੂੰ?
ਮੈਨੂੰ ਤਾਂ ਉਹ ਸੁੱਖ ਨਾਲ ਸਾਲ ਹੋ ਚੱਲਿਆ ਜੀ।
ਅੱਛਾ, ਸਾਲ ਹੋ ਚੱਲਿਆ।
ਪਰ ਮੈਂ ਤੁਹਾਨੂੰ ਦੱਸਾਂ ਨਾ, ਇੱਕ ਜਵਾਨੀ ਤੋਂ ਲੈ ਕੇ ਹੁਣ ਬੁਢਾਪੇ ਤੱਕ ਇਹ ਸੜਕ ਮੈਂ ਕਦੇ ਬਣਦੀ ਹੋਈ ਨਹੀਂ ਦੇਖੀ।
ਅੱਛਾ।
ਮੈਂ ਕਹਿੰਦਾ ਪਤਾ ਨਹੀਂ ਗਾਹਾਂ ਪਿੰਡਾਂ ਵਾਲਿਆਂ 'ਚ, ਸਰਪੰਚਾਂ 'ਚ, ਪੰਚਾਂ 'ਚ ਦਮ ਨਹੀਂ ਹੈਗਾ ਵੀ ਸਰਕਾਰਾਂ ਨੂੰ ਘੇਰ ਸਕੀਏ। ਇਹ ਸਰਕਾਰਾਂ ਆਉਂਦੀਆਂ ਨੇ, ਰੱਖੜਾ ਸਾਹਿਬ ਵੀ ਆਪਣਾ ਘਰ ਭਰ ਕੇ ਚਲੇ ਗਏ ਨੇ। ਅੱਗੋਂ ਕਾਕਾ ਰਜਿੰਦਰ ਸਿੰਘ ਆਇਆ, ਉਹ ਵੀ ਘਰ ਭਰ ਕੇ ਚਲਾ ਗਿਆ। ਹੈ ਜੀ, ਆਹ ਹੁਣ ਸਾਡੇ ਚੇਤਨ ਸਾਹਿਬ ਨੇ, ਜੁੜਾ ਮਾਜਰਾ ਸਾਹਿਬ। ਇਹ ਦੋ ਜਾਣੀ ਕਿ ਆਪਣਾ ਸਰ ਜੀ, ਇਹ ਜਿਹੜੀ ਸੜਕ ਹੈ ਨਾ, ਇਹ ਦੋ ਇਲਾਕਿਆਂ ਨੂੰ ਪੈਂਦੀ ਹੈ। ਇੱਕ ਸਤਰਾਣਾ ਬਾਦਸ਼ਾਹਪੁਰ ਹੋ ਗਿਆ, ਇੱਕ ਸਮਾਣਾ ਹੋ ਗਿਆ। ਇਹ ਦੋਨੇ MLA ਅਗਰ ਹੁਣ ਚਾਹੁਣ ਤਾਂ ਆਮ ਪਾਰਟੀ ਦੇ ਨੇ, ਤਾਂ ਇਹ ਸੜਕ ਬਣ ਸਕਦੀ ਹੈ। ਹੁਣ ਇਹ ਜੈਨ ਸਕੂਲ ਹੈ ਜੀ, ਇੱਥੇ ਮੈਂ 200 ਵਾਰੀ, 50 ਵਾਰੀ ਬੱਚੇ ਜਦੋਂ ਮੀਂਹ ਪੈ ਜਾਂਦਾ ਜੀ, ਬੱਚੇ ਮੈਂ ਆਪ ਖੁਦ ਹੱਥਾਂ ਨਾਲ ਚੱਕੇ ਨੇ।
ਤੇ ਉਦੋਂ ਬਾਅਦ ਜੀ ਮੈਂ ਤਾਂ ਇਹੀ ਗੱਲ ਕਹਾਂਗਾ ਵੀ ਸਾਡੇ ਜਿਹੜੀ ਕਿ ਐਡੇ ਤਗੜੇ ਸਾਡੇ ਸਰਕਾਰਾਂ ਹੋਣ ਜਾਂ ਹੋਰ ਹੋਣ ਜਾਂ ਗਾਹਾਂ ਸਹਿਜਪੁਰੇ ਵਾਲੇ ਨੇ, ਕੋਟਲੀ ਵਾਲੇ ਨੇ, ਇਹ ਜਿਹੜੀ ਜੀ ਰੋਡ ਜਿਹੜੀ ਹੈ ਨਾ ਜੀ, ਇਹ ਪਿੰਡਾਂ 'ਚ ਹੁੰਦੀ ਹੋਈ ਘੁੰਮਦੀ ਘੁਮਾਉਂਦੀ ਦਿੜਬਾ ਸੰਗਰੂਰ ਨਿਕਲ ਜਾਂਦੀ ਹੈ। ਤੇ ਮੈਂ ਤਾਂ ਇਹੀ ਚਾਹਾਂਗਾ ਵੀ ਸਰਕਾਰ ਸਾਡੀ ਸੁਣੇ। ਅੱਜ ਅਗਰ ਸੜਕ ਬਣ ਜੇ ਤਾਂ ਜਿਹੜੇ ਫੈਕਟਰੀਆਂ ਦੇ ਵਿੱਚ ਜਾਂਦੇ ਨੇ ਮਜ਼ਦੂਰ, ਇਹ ਡਿੱਗਣੋਂ ਬਚ ਜਾਣ, ਮੋਟਰਸਾਈਕਲਾਂ ਦੇ ਛਿੱਟੇ ਪੈਣੋਂ ਬਚ ਜਾਣ।
ਲਗਭਗ ਕਿੰਨਾ ਕੁ ਮੁਲਾਜ਼ਮ ਹੋਣਾ ਇਸ ਰੋਡ ਤੇ ਜਿਹੜੇ ਫੈਕਟਰੀਆਂ ਦੇ ਸੈਲਰਾਂ ਦੇ ਵਿੱਚ?
ਇਹ ਕਮ ਸੇ ਕਮ ਵੀ ਮੈਂ ਕਹਿੰਦਾ ਜੀ ਹਜ਼ਾਰਾਂ ਤੋਂ ਵੀ ਉੱਤੇ ਜਾਂਦਾ ਜੀ ਮੁਲਾਜ਼ਮ, ਜਿਹੜੀਆਂ ਵੀ ਬੀਬੀਆਂ ਵੀ ਨੇ ਵਿੱਚ।
ਠੀਕ ਹੈ ਜੀ, ਠੀਕ ਹੈ, ਠੀਕ ਹੈ। ਸੋ ਦੇਖ ਸਕਦੇ ਹੋ, ਕਿਉਂਕਿ ਦੱਸਿਆ ਜਾ ਰਿਹਾ ਕਿ ਇਸ ਰੋਡ ਦੇ ਉੱਪਰ 1000 ਤੋਂ ਵੱਧ ਜਿਹੜਾ ਇਹਨਾਂ ਫੈਕਟਰੀਆਂ ਤੇ ਸੈਲਰਾਂ ਦੇ ਵਿੱਚ ਮੁਲਾਜ਼ਮ ਕੰਮ ਕਰਦੇ ਨੇ। ਜਦੋਂ ਬਾਰਿਸ਼ਾਂ ਦੇ ਦਿਨ ਆਉਂਦੇ ਨੇ ਤਾਂ ਉਹ ਜਿਹੜੇ ਮੁਲਾਜ਼ਮ ਨੇ ਇੱਥੇ ਡਿੱਗਦੇ ਨੇ। ਤੇ ਨਾਲ ਹੀ ਇਸ ਰੋਡ ਦੇ ਉੱਤੇ ਇੱਕ ਜੈਨ ਸਕੂਲ ਹੈ, ਜਿਸ ਦੇ ਵਿੱਚੋਂ ਜਦੋਂ ਬਾਰਿਸ਼ਾਂ ਹੁੰਦੀਆਂ ਨੇ ਤਾਂ ਇਹਨਾਂ ਲੋਕਾਂ ਦੇ ਵੱਲੋਂ ਦੱਸਿਆ ਜਾ ਰਿਹਾ ਕਿ ਉਸ ਪਾਣੀ ਦੇ ਵਿੱਚੋਂ ਬੱਚਿਆਂ ਨੂੰ ਚੱਕ ਚੱਕ ਕੇ ਬਾਹਰ ਕੱਢਿਆ ਜਾਂਦਾ। ਫਿਲਹਾਲ ਜਿਹੜੀ ਸਰਕਾਰ ਹੈ ਕਿਤੇ ਨਾ ਕਿਤੇ ਸੁੱਤੀ ਹੋਈ ਦਿਖਾਈ ਨਜ਼ਰ ਦਿੰਦੀ ਹੈ। ਸਮਾਣਾ ਤੋਂ ਪ੍ਰਿੰਸ ਕੁਮਾਰ ਦੀ ਖਾਸ ਰਿਪੋਰਟ, Public Samana news.